ਪਟਿਆਲਾ ਦੇ ਰਾਮਲੀਲਾ ਗਰਾਊਂਡ ਦੇ ਨਜ਼ਦੀਕ ਇੱਕ ਮੁਹੱਲੇ ਦੇ ਵਿੱਚ 2 ਵਿਅਕਤੀਆਂ ਨੂੰ ਪੜੋਸ ਦੇ ਵਿੱਚ ਰਹਿਣ ਵਾਲੇ ਵਿਅਕਤੀਆਂ ਵੱਲੋਂ ਪੁਰਾਣੀ ਰੰਜਿਸ਼ ਦੇ ਚਲਦੇ ਆਪਣੇ 10 ਤੋਂ 15 ਸਾਥੀਆਂ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਜ਼ਖਮੀ ਕਰ ਦਿੱਤਾ। ਜ਼ਖਮੀਆਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਇੰਦਰੇਸ਼ ਕੁਮਾਰ ਹੈ ਜੀ। ਮੈਂ ਰਾਮਲੀਲਾ ਗਰਾਊਂਡ ਸਬਜ਼ੀ ਮੰਡੀ ਕੋਲ ਰਹਿੰਦਾ ਜੀ। ਮੇਰਾ ਗੁਲਾਬ ਜਾਮੁਨ ਦਾ ਰੇਹੜੀ ਦਾ ਕੰਮ ਹੈ ਜੀ। ਮੈਂ ਰੇਹੜੀ ਖੜ੍ਹੀ ਕਰਨ ਦੇ ਵਾਸਤੇ ਮੇਰੇ ਪੜੋਸੀਆਂ ਨੇ ਮੇਰੇ ਉੱਤੇ ਹਮਲਾ ਕੀਤਾ। ਪਹਿਲਾਂ ਵੀ ਇਹ ਮੇਰੇ ਉੱਤੇ ਹਮਲਾ ਕਰ ਚੁੱਕੇ ਨੇ। 15-20 ਮੁੰਡਿਆਂ ਨੇ ਮਿਲ ਕੇ ਤੇਜ਼ ਧਾਰਦਾਰ ਹਥਿਆਰਾਂ ਨਾਲ ਹਮਲਾ ਕੀਤਾ ਜੀ। ਮੇਰੇ ਪੂਰੇ ਪਰਿਵਾਰ ਨੂੰ ਮਾਰਿਆ ਜੀ। ਸਾਡੀ ਮੰਗ ਹੈ ਜੀ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕਿ ਸਾਡੀ ਸੁਰੱਖਿਆ ਕੀਤੀ ਜਾਵੇ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਪਹਿਲਾਂ ਵੀ ਸਾਡੇ ਨਾਲ ਧੱਕਾ ਹੋ ਚੁੱਕਿਆ ਜੀ।
ਕਿਆ ਨਾਮ ਹੈ ਜੀ ਉਹਨਾਂ ਦਾ ਜੀ ਜਿਹਨਾਂ ਨੇ ਹਮਲਾ ਕੀਤਾ?
ਕਿੰਨੇ ਬੰਦੇ ਸੀ ਉਹ ਜਿਹੜੇ ਹਮਲਾ ਕੀਤਾ?
ਉਹਨਾਂ ਦੇ 10-15 ਬੰਦੇ ਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਕਿਆ ਨਾਮ ਹੈ ਤੁਹਾਡਾ ਜੀ?
ਗਣੇਸ਼ ਕੁਮਾਰ ਜੀ।
ਕਿਆ ਮਾਮਲਾ ਹੋਇਆ ਜੀ?
ਮਾਮਲਾ ਹੋਇਆ, ਮੇਰੇ ਭਾਈ ਸਾਹਿਬ ਰਾਤੀ 11 ਵਜੇ ਘਰੇ ਆਏ ਤੇ ਰੇਹੜੀ ਜਿਵੇਂ ਰੱਖ ਕੇ ਘਰੇ ਐਂਟਰ ਕਰਨ ਲੱਗੇ, ਨਾਲੇ 15-20 ਬੰਦਿਆਂ ਨੇ ਹਮਲਾ ਕਰਤੇ ਇਹਨਾਂ ਉੱਪਰ ਤੇਜ਼ਧਾਰ ਹਥਿਆਰ ਲੈ ਕੇ।
ਲੜਾਈ ਝਗੜੇ ਦਾ। ਕਿਹੜੀ ਚੀਜ਼ ਦਾ ਕੰਮ ਆ ਤੁਹਾਡੇ ਭਾਈ ਦਾ ਜੀ?
ਉਹਨਾਂ ਗਜਰੇਲਾ ਗੁਲਾਬ ਜਾਮੁਨ ਵੇਚਦੇ ਆ ਤੇ ਬਾਜ਼ਾਰ ਮੇਂ ਘੁੰਮ ਫਿਰ ਕੇ ਵੇਚਦੇ ਆ। ਰਾਤੀ 11, 11:30 ਵਜੇ ਨੂੰ ਘਰੇ ਆਉਂਦੇ ਹੁੰਦੇ, ਪਰ ਜਿਸ ਟਾਈਮ ਘਰੇ ਪਹੁੰਚੇ, ਨਾਲ ਦੀ ਨਾਲ ਘਰੇ ਐਂਟਰ ਕਰਨ ਲੱਗੇ, ਨਾਲ ਹੀ ਹਮਲਾ ਕਰਤਾ ਉਹਨਾਂ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹ ਮੰਗ ਕਰਦਾ ਹੈ, ਮੈਨੂੰ ਇਨਸਾਫ ਦਿਲਾਇਆ ਜਾਵੇ।
ਕਿੰਨੇ ਕੁ ਬੰਦੇ ਸੀਗਾ ਜੀ ਉਹ?
ਨੀਅਰ ਅਬਾਊਟ 15-20 ਬੰਦੇ ਸੀਗੇ।
15-20 ਬੰਦੇ ਸੀਗੇ।
ਹਾਂਜੀ।
ਕਿਹੜੇ ਹਥਿਆਰਾਂ ਨਾਲ ਕੰਮ ਹੋਇਆ ਜੀ ਇਹ?
ਐਨ ਤਿੱਖੇ ਤਿੱਖੇ ਹਥਿਆਰ ਲੈ ਕੇ ਆਏ ਪਏ ਸੀਗੇ, ਤਲਵਾਰ ਵਗੈਰਾ, ਐਨ ਕਾਫੀ ਡੂੰਘੇ ਖਾਦੇ ਪਏ ਸੀਗੇ ਉਹਨਾਂ ਦੇ।
ਤੇ ਕਿਆ ਹਾਲਤ ਆ ਹੁਣ?
ਹੁਣ ਇੱਕ ਤਾਂ ਆਈਸੀਯੂ ਭਰਤੀ ਹੈ, ਡਾਕਟਰ ਨੇ ਜਵਾਬ ਦਿੱਤਾ ਪਿਆ, ਤੇ ਦੂਜਾ ਮਤਲਬ ਬਹੁਤ ਸੀਰੀਅਸ ਹੈ, ਤੇ ਦੂਜਾ ਆਪਣਾ ਐਮਰਜੈਂਸੀ ਭਰਤੀ ਹੋਇਆ ਪਿਆ ਜੀ।
ਰਿਪੋਰਟ ਲਿਖਾਈ ਹੈ ਤੁਹਾਨੂੰ ਪੁਲਿਸ 'ਚ?
ਹਾਂਜੀ, ਅਸੀਂ ਰਿਪੋਰਟ ਲਿਖਾ ਚੁੱਕੇ ਹਾਂ ਜੀ।
ਕੀ ਕਹਿੰਦੇ ਆ ਪ੍ਰਸ਼ਾਸਨ, ਕੋਈ ਤੁਹਾਡੇ ਕੋਲ ਚੱਲ ਕੇ ਆਇਆ?
ਹਜੇ ਤੱਕ ਦੇਖੋ ਕੋਈ ਨਹੀਂ ਆਇਆ ਜੀ।
ਕੀ ਨਾਂ ਹੈ ਤੁਹਾਡਾ ਜੀ ਤੇ ਅੱਜ ਰਜਿੰਦਰਾ ਹਸਪਤਾਲ ਕਿਉਂ ਆਏ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸ਼ਿਵਾਏ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਰਾਸ਼ਟਰੀ ਪ੍ਰਮੁੱਖ। ਅੱਜ ਆਉਣ ਦਾ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਵਾਈਸ ਪ੍ਰਧਾਨ ਪੰਜਾਬ ਜਿਹੜੇ ਲਗਾਏ ਗਏ ਆ, ਉਹਨਾਂ ਦੇ ਬ੍ਰਦਰ ਤੇ ਹਮਲਾ ਹੋਇਆ ਵਾ। ਕੁਛ ਜਿਹੜੇ ਪੁਰਾਣੀ, ਇਹਨਾਂ ਨੇ ਦੱਸਿਆ ਸੀਗਾ ਪਹਿਲਾਂ ਵੀ ਮੈਨੂੰ ਵੀ ਪੁਰਾਣੀ ਰੰਜਿਸ਼ ਜਿਹੜੀ ਸੀ 5 ਸਾਲਾਂ ਦੀ, ਬੰਦਿਆਂ ਨੇ ਬੜੀ ਸੂਝ-ਬੂਝ ਦੇ ਨਾਲ ਇਹਨਾਂ ਦੇ ਭਰਾ 'ਤੇ ਹਮਲਾ ਕੀਤਾ। ਉਹਨਾਂ ਨੇ ਘੱਟੋ ਘੱਟ 10 ਤੋਂ 15 ਜਾਣੇ ਸੀਗੇ ਵੀ ਜਿਹੜੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਵਾ। ਜਿਹੜੇ ਦੋ ਭਰਾ ਨੇ ਇਹਨਾਂ ਦੇ, ਇੱਕ ਭਰਾ ਬਹੁਤ ਸੀਰੀਅਸ ਆ, ਮੈਂ ਮਿਲ ਕੇ ਆਇਆ ਉਹਨਾਂ ਨੂੰ। ਹੁਣੇ ICU 'ਚ ਰੱਖੇ ਹੋਏ 'ਚ। ਉਹ ਕਹਿੰਦੇ ਵੀ ਕਲਾਊਡਸ ਬਹੁਤ ਜ਼ਿਆਦਾ ਤੇਜ਼ੀ ਨਾਲ ਜੰਮ ਰਿਹਾ ਵਾ, ਵੀ ਕੱਲ੍ਹ ਨੂੰ ਕੁਛ ਵੀ ਹੋ ਸਕਦਾ ਜੀ। ਇੱਕ ਹੈਗਾ ਐਮਰਜੈਂਸੀ 'ਚ ਐਡਮਿਟ ਹੈਗਾ। ਦੋਨੇ ਭਰਾ ਜਿਹੜੇ ਹੈਗੇ ਆ, ਤਕਰੀਬਨ ਲੈ ਕੇ ਚੱਲੋ ਵੀ ਸੀਰੀਅਸ ਹੈਗੇ ਆ ਜੀ।
ਆਹ ਲੜਾਈ ਝਗੜੇ 'ਚ ਕਿੰਨੇ ਕੁ ਜਿਹੜੇ ਫੱਟੜ ਹੋਏ ਆ ਤੇ ਦੂਜੀ ਦੂਜੀ ਧਿਰ ਦੇ ਕਿੰਨੇ ਬੰਦੇ ਸੀ?
ਉਹ ਘੱਟੋ ਘੱਟ ਜੀ ਤਕਰੀਬਨ ਲੈ ਕੇ 10 ਤੋਂ 15 ਜਾਣੇ ਸੀਗੇ, ਜਿਨ੍ਹਾਂ ਨੇ ਪਹਿਲਾਂ ਹੀ ਆਪਣੀ ਪਲੈਨਿੰਗ ਕੀਤੀ ਹੋਈ ਸੀ। ਨਹੀਂ ਤਾਂ ਇੱਕ ਨੋਰਮਲ ਲੜਾਈ ਹੁੰਦੀ ਹੈ ਤੇ ਇੰਨਾ ਸੀਰੀਅਸ ਨਹੀਂ ਜਾਂਦਾ, ਤੂੰ ਤੂੰ ਮੈਂ ਮੈਂ ਤੇ ਹੋ ਕੇ ਖਤਮ ਹੋ ਜਾਂਦੀ ਹੈ ਜੀ। ਇਹਨਾਂ ਦੇ ਗਵੰਡੀ ਆ ਜੀ, ਉਹ ਤਕਰੀਬਨ ਲੈ ਕੇ ਆਪਣੇ ਇਹ ਇਹਨਾਂ ਦੇ ਬ੍ਰਦਰ ਜਿਹੜਾ ਹੁੰਦੇ ਸੀ ਵੀ ਆਪਣੇ ਕਾਰੋਬਾਰ ਨੂੰ ਰੇਹੜੀ ਨੂੰ ਬੰਦ ਕਰਕੇ ਆਪਣੇ ਘਰੇ ਜਾ ਰਿਹਾ ਸੀ, ਉੱਥੇ ਰੇਹੜੀ ਖੜ੍ਹੀ ਕਰ ਰਿਹਾ ਸੀ ਆਪਣੀ, ਤੇ ਉਸ ਤੋਂ ਲੈ ਕੇ ਇਹਨਾਂ ਦਾ ਲੜਾਈ ਸ਼ੁਰੂ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਪੁਰਾਣੀ ਰੰਜਿਸ਼ ਨੂੰ ਉਹਨਾਂ ਨੇ ਇੱਕਦਮ ਸਾਰੇ ਬੰਦੇ ਇਕੱਠੇ ਹੋ ਕੇ ਇਹਨਾਂ ਨੂੰ ਪੈ ਗਏ, ਆਪਣੇ ਘਰ ਅੰਦਰ ਜਾਣ ਲੱਗਿਆ। ਛੋਟਾ ਭਰਾ ਆਪਣੇ ਭਰਾ ਨੂੰ ਬਚਾਉਣ ਦੀ ਖਾਤਰ ਆਇਆ ਤੇ ਉਹਦੇ ਵੀ ਬਹੁਤ ਤੇਜ਼ਧਾਰ ਹਥਿਆਰ ਮਾਰਿਆ ਗਿਆ। ਵੀ ਕੀ ਮਾਰਿਆ ਗਿਆ ਪਤਾ ਨਹੀਂ, ਪਰ ਤੇਜ਼ਧਾਰ ਹਥਿਆਰ ਸੀਗਾ। ਜਿਹੜੇ ਡਾਕਟਰ ਕਹਿ ਰਹੇ ਵੀ ਸੀਰੀਅਸ ਹੈ ਇਸ ਵੇਲੇ। ਕਲਾਊਡਸ ਘੱਟੋ ਘੱਟ 6% ਜਿਹੜਾ ਵਾ ਜੰਮ ਚੁੱਕਾ ਵਾ। ਮੈਂ ਡਾਕਟਰ ਸਾਹਿਬ ਨੂੰ ਮਿਲ ਕੇ ਆਇਆ ਤੇ ਉਹ ਕਹਿੰਦੇ ਜੇ ਤਾਂ 36 48 ਘੰਟਿਆਂ ਦੇ ਵਿੱਚ ਫਰਕ ਪੈ ਗਿਆ ਠੀਕ ਹੈ, ਨਹੀਂ ਤਾਂ ਇਹਨਾਂ ਨੂੰ ਆਪਰੇਟ ਕਰਾ ਸਕਦਾ, ਇਹਨਾਂ ਦੀ ਜਾਨ ਦਾ ਖਤਰਾ ਹੈ ਜੀ।
ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਦੇਖੋ ਜੀ, ਪ੍ਰਸ਼ਾਸਨ ਨੇ ਪਹਿਲਾਂ ਵੀ ਸਾਡਾ ਜਿੰਨੇ ਹਿੰਦੂ ਸੰਗਠਨ ਹੈ ਸਾਰਿਆਂ ਦਾ ਬਹੁਤ ਸਾਥ ਦਿੱਤਾ ਵਾ। SSP ਸਾਹਿਬ ਹੋ ਗਏ, DSP ਸਾਹਿਬ ਹੋ ਗਏ, ਬਹੁਤ ਸਾਨੂੰ ਇਹਨਾਂ ਦੇ ਆਸ਼ਵਾਸਨ ਆ, ਪੁਲਿਸ ਪ੍ਰਸ਼ਾਸਨ 'ਤੇ ਵੀ ਆ, ਪੰਜਾਬ ਸਰਕਾਰ 'ਤੇ ਵੀ ਆ, ਵੀ ਸਾਨੂੰ ਇਹ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਆ, ਜਿਹੜੇ ਗੁੰਡਾਗਰਦੀ ਖਿਲਾਰਨਾ ਚਾਹੁੰਦੇ ਆ ਆਪਣਾ ਪਟਿਆਲਾ ਸ਼ਹਿਰ ਦੇ ਵਿੱਚ, ਤੇ ਇਹਨਾਂ ਦੀ ਗੁੰਡਾਗਰਦੀ ਖਤਮ ਕੀਤੀ ਜਾਣੀ ਚਾਹੀਦੀ ਆ। ਪ੍ਰਸ਼ਾਸਨ ਤੋਂ ਮੰਗ ਹੈ ਤਾਂ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਇਹਨਾਂ 'ਤੇ ਪਰਚਾ ਸਖਤ ਤੋਂ ਸਖਤ ਕੀਤਾ ਜਾਣਾ ਚਾਹੀਦਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।